ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸੂਜੀ ਦਾ ਹਲਵਾ। ਬਹੁਤ ਹੀ ਰਸੀਲਾ ਦਾਣੇਦਾਰ ਹਲਵਾ ਬਣ ਕੇ ਤਿਆਰ ਹੋਏਗਾ, ਬਿਨਾਂ ਚਾਸ਼ਨੀ ਤੋਂ, ਬਿਨਾਂ ਕਿਸੇ ਝੰਜਟ ਤੋਂ। ਇੱਕ ਹੀ ਭਾਂਡੇ ਦੇ ਵਿੱਚ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਘੱਟ ਮਿਹਨਤ ਦੇ ਵਿੱਚ ਹੀ ਇਹ ਜਿਹੜਾ ਹਲਵਾ ਆਪਣਾ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗਾ। ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਇੱਕ ਕੱਪ ਜਾਂ ਕੌਲੀ ਸੈੱਟ ਕਰ ਲਾਂਗੇ, ਉਸ ਦੇ ਨਾਲ ਹੀ ਸਾਰੀਆਂ ਚੀਜ਼ਾਂ ਆਪਾਂ ਨਾਪ ਕੇ ਪਾਵਾਂਗੇ। ਜੇਕਰ ਆਪਾਂ ਨਾਪ ਕੇ ਸਾਰੀਆਂ ਚੀਜ਼ਾਂ ਪਾਵਾਂਗੇ, ਪਹਿਲੀ ਵਾਰ 'ਚ ਹੀ ਜਿਹੜਾ ਹਲਵਾ ਆਪਣਾ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗਾ। ਇੱਕ ਕੌਲੀ ਇੱਥੇ ਮੈਂ ਸੂਜੀ ਲਈ ਹੈ ਬਰੀਕ ਵਾਲੀ, ਇੱਕ ਕੌਲੀ ਘਿਓ, ਇੱਕ ਕੌਲੀ ਖੰਡ ਦੀ ਤੇ ਇੱਥੇ ਚਾਰ ਕੌਲੀਆਂ ਮੈਂ ਪਾਣੀ ਦੀਆਂ ਲਈਆਂ ਨੇ। ਜਿਸ ਕੌਲੀ ਦੇ ਨਾਲ ਆਪਾਂ ਸੂਜੀ ਲੈਣੀ, ਉਹ ਕੌਲੀਆਂ ਚਾਰ ਆਪਾਂ ਪਾਣੀ ਦੀਆਂ ਪਾਵਾਂਗੇ। ਇੱਥੇ ਹੁਣ ਆਪਾਂ ਇੱਕ ਭਾਰੇ ਤਲੇ ਦਾ ਭਾਂਡਾ ਲਵਾਂਗੇ, ਇਸ ਵਿੱਚ ਆਪਾਂ ਘਿਓ ਪਾਵਾਂਗੇ ਦੋ ਚਮਚ। ਘਿਓ ਆਪਾਂ ਉਸੇ ਕੌਲੀ ਵਿੱਚੋਂ ਹੀ ਲੈਣਾ ਜਿਹੜਾ ਆਪਾਂ ਰੱਖਿਆ ਹੈ। ਤੇ ਇਸ ਦੇ ਵਿੱਚ ਆਪਾਂ ਭੁੰਨਾਂਗੇ ਡਰਾਈ ਫਰੂਟ। ਕੁਝ ਮੈਂ ਡਰਾਈ ਫਰੂਟ ਇੱਥੇ ਲਏ ਨੇ, ਖੋਪਾਗਾਰੀ, ਪਿਸਤਾ ਤੇ ਬਦਾਮ, ਕਾਜੂ। ਇਹਨਾਂ ਨੂੰ ਆਪਾਂ ਭੁੰਨ ਲਾਂਗੇ ਘਿਓ ਦੇ ਵਿੱਚ। ਭੁੰਨੇ ਹੋਏ ਡਰਾਈ ਫਰੂਟ ਦਾ ਜਿਹੜਾ ਸਵਾਦ ਹੈ ਬਹੁਤ ਹੀ ਵਧੀਆ ਆਉਂਦਾ। ਜਦ ਇਹ ਹਲਵੇ ਦੇ ਵਿੱਚ ਇਸ ਦਾ ਕਰੰਚ ਆਉਂਦਾ ਤੇ ਬਹੁਤ ਹੀ ਜਿਹੜਾ ਹਲਵਾ ਹੋਰ ਵੀ ਸਵਾਦ ਲੱਗਦਾ। ਤੇ ਇਹਨਾਂ ਨੂੰ ਆਪਾਂ ਲਗਾਤਾਰ ਇਸੇ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਇੱਕ ਸਾਰ ਜਿਹੜਾ ਆਪਣਾ ਡਰਾਈ ਫਰੂਟ ਭੁੰਨਿਆ ਜਾਵੇ। ਤੇ ਜਦ ਇਹ ਗਰਮ ਹੋ ਜਾਏਗਾ ਤੇ ਬਹੁਤ ਜਲਦੀ ਆਪਣਾ ਡਰਾਈ ਫਰੂਟ ਰੰਗ ਬਦਲ ਜਾਏਗਾ। ਤੇ ਮੈਂ ਇੱਥੇ ਗੈਸ ਬੰਦ ਕਰ ਦਿੱਤੀ। ਦਸ ਬਾਰਾਂ ਮੈਂ ਇੱਥੇ ਕਿਸ਼ਮਿਸ਼ ਲਈਆਂ ਨੇ, ਇਹ ਵੀ ਆਪਾਂ ਪਾ ਲਾਂਗੇ। ਤੇ ਹੁਣ ਕੜਾਈ ਗਰਮ ਹੈ ਫੁੱਲ, ਇਸ ਦੇ ਵਿੱਚ ਹੀ ਜਿਹੜੀ ਕਿਸ਼ਮਿਸ਼ ਫੁੱਲ ਕੇ ਤਿਆਰ ਹੋ ਜਾਏਗੀ ਤੇ ਜਿਹੜਾ ਡਰਾਈ ਫਰੂਟ ਆਪਣਾ ਰੰਗ ਬਦਲ ਜਾਏਗਾ, ਹਲਕਾ ਜਿਹਾ ਰੰਗ ਬਦਲ ਜਾਏਗਾ। ਇਸ ਨੂੰ ਆਪਾਂ ਹੁਣ ਇੱਕ ਪਲੇਟ ਦੇ ਵਿੱਚੋਂ ਕੱਢ ਲਾਂਗੇ। ਡਰਾਈ ਫਰੂਟ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹ ਪਾ ਸਕਦੇ ਹੋ। ਕੌਲੀ ਵਾਲਾ ਘਿਓ ਹੁਣ ਆਪਾਂ ਪਾ ਲਾਂਗੇ ਤੇ ਇਸ ਦੇ ਵਿੱਚੋਂ ਦੋ ਚਮਚ ਆਪਾਂ ਘਿਓ ਰੱਖ ਲਾਂਗੇ ਤੇ ਘਿਓ ਨੂੰ ਗਰਮ ਹੋਣ ਦਿਆਂਗੇ। ਤੇ ਸੂਜੀ ਨੂੰ ਮੈਂ ਪਹਿਲੋਂ ਹੀ ਛਾਣ ਲਿਆ ਸੀ ਤੇ ਇੱਕ ਕੌਲੀ ਆਪਾਂ ਇੱਥੇ ਹੁਣ ਸੂਜੀ ਦੀ ਪਾਵਾਂਗੇ ਤੇ ਗੈਸ ਫਲੇਮ ਆਪਾਂ ਇੱਥੇ ਲੋ ਤੋਂ ਮੀਡੀਅਮ ਰੱਖਾਂਗੇ ਤੇ ਲਗਾਤਾਰ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਹੈ। ਜਿਸ ਤਰ੍ਹਾਂ ਇਹ ਜਿਹੜੀ ਆਪਣੀ ਸੂਜੀ ਪਨੀਚੇਗੀ ਘਿਓ ਦੇ ਵਿੱਚ ਤੇ ਇਹ ਹਲਕੀ ਹੋਣਾ ਸ਼ੁਰੂ ਹੋ ਜਾਏਗੀ ਤੇ ਫੁੱਲਣਾ ਸ਼ੁਰੂ ਹੋ ਜਾਏਗੀ। ਤੇ ਲਗਾਤਾਰ ਆਪਾਂ ਇਹਨੂੰ ਇਸੇ ਤਰ੍ਹਾਂ ਹਿਲਾਉਂਦੇ ਰਵਾਂਗੇ ਤੇ ਮੈਂ ਤੁਹਾਨੂੰ ਪੂਰਾ ਨਾਲ ਦਿਖਾਵਾਂਗੀ। ਤੇ ਬਸ ਹੁਣ ਆਪਣੇ ਦੋ ਤੋਂ ਤਿੰਨ ਮਿੰਟਾਂ ਦੇ ਵਿੱਚ ਹੀ ਜਿਹੜੀ ਆਪਣੀ ਸੂਜੀ ਹੈ ਫੁੱਲ ਜਾਏਗੀ। ਸੂਜੀ ਆਪਣੀ ਹੁਣ ਫੁੱਲ ਗਈ ਹੈ ਤੇ ਹੁਣ ਇਹ ਜਲਦੀ ਹੀ ਆਪਣਾ ਰੰਗ ਬਦਲਣਾ ਸ਼ੁਰੂ ਕਰ ਦੇਗੀ। ਬਸ ਆਪਾਂ ਇਸ ਨੂੰ ਲਗਾਤਾਰ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ। ਤੇ ਸੂਜੀ ਦਾ ਹਲਕਾ ਜਿਹਾ ਰੰਗ ਬਦਲ ਗਿਆ, ਸੁਨਹਿਰੀ ਹੋ ਗਈ ਹੈ। ਤੇ ਇਹ ਆਪਣੀ ਹੁਣ ਜਿਹੜੀ ਸੂਜੀ ਹੈ ਜਲਦੀ ਭੁੰਨੀ ਜਾਏਗੀ। ਤੇ ਸੂਜੀ ਨੇ ਆਪਣਾ ਘਿਓ ਸਾਰਾ ਛੱਡ ਦਿੱਤਾ ਤੇ ਰੰਗ ਪੂਰਾ ਬਦਲ ਗਿਆ ਤੇ ਇਸ ਦੇ ਵਿੱਚ ਨਾ ਖੁਸ਼ਬੂ ਬਹੁਤ ਵਧੀਆ ਆਉਣ ਲੱਗੀ ਹੈ। ਤੇ ਇਹ ਆਪਣੀ ਜਿਹੜੀ ਸੂਜੀ ਹੁਣ ਵਧੀਆ ਭੁੱਜ ਕੇ ਤਿਆਰ ਹੋ ਗਈ ਹੈ।
ਆਪਾਂ ਹੁਣ ਸੂਜੀ ਨੂੰ ਇੰਨਾ ਹੀ ਭੁੰਨਣਾ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਪਾਣੀ ਪਾ ਲਾਂਗੇ। ਸਾਰਾ ਪਾਣੀ ਆਪਾਂ ਇੱਕ ਵਾਰ ਵਿੱਚ ਹੀ ਪਾ ਲੈਣਾ ਹੈ। ਗੈਸ ਫਲੇਮ ਆਪਾਂ ਇੱਥੇ ਲੋ ਹੀ ਰੱਖਾਂਗੇ ਤੇ ਇਹਨੂੰ ਮਿਕਸ ਕਰ ਲਾਂਗੇ। ਤੇ ਇਹ ਜਦ ਸੂਜੀ ਆਪਣੀ ਫੁੱਲੇਗੀ ਵਿੱਚ ਤੇ ਪਾਣੀ ਸੁੱਕਣਾ ਸ਼ੁਰੂ ਹੋ ਜਾਏਗਾ। ਤਿੰਨ ਤੋਂ ਚਾਰ ਮਿੰਟ ਦਾ ਟਾਈਮ ਲੱਗ ਜਾਏਗਾ। ਇੱਥੇ ਮੈਂ ਲਿਆ ਸੀ ਪੀਲਾ ਰੰਗ ਥੋੜ੍ਹਾ ਜਿਹਾ, ਉਸ ਦੇ ਵਿੱਚ ਪਾਣੀ ਪਾ ਲਿਆ, ਇਹਨੂੰ ਘੋਲ ਲਿਆ ਤੇ ਇਹ ਆਪਾਂ ਦੋ ਚਮਚ ਇਸ ਹਲਵੇ ਦੇ ਵਿੱਚ ਪਾਵਾਂਗੇ। ਇਸ ਰੰਗ ਪਾਉਣ ਨਾਲ ਜਿਹੜਾ ਹਲਵੇ ਦਾ ਜਿਹੜਾ ਕਲਰ ਹੈ ਉਹ ਬਹੁਤ ਸੋਹਣਾ ਲੱਗਦਾ ਹੈ, ਵੇਖਣ ਨੂੰ ਹਲਵਾ ਵਧੀਆ ਲੱਗਦਾ। ਤੇ ਤੁਸੀਂ ਪਾਣਾ ਚਾਹੋ ਤਾਂ ਪਾ ਵੀ ਸਕਦੇ ਹੋ, ਨਹੀਂ ਤਾਂ ਛੱਡ ਵੀ ਸਕਦੇ ਹੋ। ਇਹ ਬਸ ਜਿਸ ਤਰ੍ਹਾਂ ਹੀ ਇਸ ਨੂੰ ਸੇਕ ਲੱਗਦਾ ਜਾਏਗਾ ਤੇ ਇਹ ਸੂਜੀ ਆਪਣੀ ਗਾੜ੍ਹੀ ਹੁੰਦੀ ਜਾਏਗੀ। ਤੇ ਪਹਿਲੋਂ ਨਾਲ ਜਿਹੜਾ ਆਪਣਾ ਸੂਜੀ ਨੇ ਪਾਣੀ ਸੋਕ ਲਿਆ ਤੇ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ। ਤੇ ਇਹ ਹਲਵਾ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਇਸ ਦੀ ਇਹ ਵਧੀਆ ਗੱਲ ਹੁੰਦੀ ਕਿ ਇਹ ਆਪਾਂ ਜਦ ਪਾਣੀ ਪਾਉਂਦੇ ਹਾਂ ਇਸ ਦੀਆਂ ਛਿੱਟਾਂ ਨਹੀਂ ਜੀ ਉੱਡਦੀਆਂ, ਕਿਉਂਕਿ ਆਪਾਂ ਨਾਰਮਲ ਪਾਣੀ ਇਸ ਦੇ ਵਿੱਚ ਪਾਇਆ, ਗਰਮ ਕਰਕੇ ਨਹੀਂ ਜੀ ਪਾਇਆ। ਤੇ ਇਹ ਬਹੁਤ ਹੀ ਰਸੀਲਾ ਆਪਣਾ ਜਿਹੜਾ ਹਲਵਾ ਬਣ ਕੇ ਤਿਆਰ ਹੋਏਗਾ। ਤੇ ਇਸ ਦੇ ਵਿੱਚ ਆਪਾਂ ਨੂੰ ਕੋਈ ਅਲੱਗ ਤੋਂ ਚਾਸ਼ਨੀ ਬਣਾਉਣ ਦੀ ਲੋੜ ਨਹੀਂ, ਕੁਝ ਨਹੀਂ ਕਰਨ ਦੀ ਲੋੜ ਹੈਗੀ। ਤੇ ਬਸ ਇਸੇ ਭਾਂਡੇ ਦੇ ਵਿੱਚ ਹੀ ਆਪਾਂ ਸਾਰਾ ਹਲਵਾ ਬਣਾ ਕੇ ਤਿਆਰ ਕਰ ਲਾਂਗੇ। ਹੁਣ ਆਪਾਂ ਪਾ ਲਾਂਗੇ ਖੰਡ ਇਸ ਦੇ ਵਿੱਚ ਤੇ ਇੱਥੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਥੋੜ੍ਹਾ ਜਿਹਾ ਜਿਹੜਾ ਆਪਣਾ ਹਲਵਾ ਹੁਣ ਫੇਰ ਪਤਲਾ ਹੋ ਜਾਏਗਾ, ਕਿਉਂਕਿ ਜਿਹੜੀ ਖੰਡ ਨੇ ਆਪਣਾ ਪਾਣੀ ਛੱਡਣਾ ਹੈ। ਤੇ ਆਪਣਾ ਜਿਹੜਾ ਹਲਵਾ ਸੂਜੀ ਵਾਲਾ ਬਹੁਤ ਹੀ ਰਸੀਲਾ ਬਣ ਕੇ ਤਿਆਰ ਹੋਏਗਾ। ਤੇ ਇਹ ਆਪਣਾ ਤੁਸੀਂ ਇਹ ਵੇਖੋ ਕਿ ਇੱਕ ਭਾਂਡੇ ਦੇ ਵਿੱਚ ਹੀ ਆਪਣਾ ਇਹ ਜਿਹੜਾ ਹਲਵਾ ਬਣ ਕੇ ਤਿਆਰ ਹੋ ਗਿਆ। ਤੇ ਇਹਨੂੰ ਆਪਾਂ ਹੁਣ ਗਾੜ੍ਹਾ ਹੋਣ ਦਿਆਂਗੇ। ਤੇ ਹਾਲੇ ਥੋੜ੍ਹਾ ਜਿਹਾ ਇਹ ਪਤਲਾ ਕਿਉਂਕਿ ਆਪਾਂ ਚੀਨੀ ਪਾਈ, ਚੀਨੀ ਨੇ ਆਪਣਾ ਪਾਣੀ ਛੱਡਿਆ ਇਸ ਲਈ। ਤੇ ਹੁਣ ਇਸ ਦੇ ਵਿੱਚ ਆਪਾਂ ਪਾ ਲਾਂਗੇ ਡਰਾਈ ਫਰੂਟ ਜੋ ਆਪਾਂ ਰੋਸਟ ਕਰਕੇ ਰੱਖੇ ਸੀ ਭੁੰਨ ਕੇ, ਇਹਨਾਂ ਨੂੰ ਮਿਲਾ ਲਾਂਗੇ। ਦੋ ਤੋਂ ਤਿੰਨ ਮਿੰਟ ਵਾਸਤੇ ਹੁਣ ਆਪਾਂ ਹਲਵੇ ਨੂੰ ਹੋਰ ਪਕਾਵਾਂਗੇ, ਹੋਰ ਥੋੜ੍ਹਾ ਜਿਹਾ ਇਸ ਦਾ ਪਾਣੀ ਸੁਕਾ ਲਾਂਗੇ ਤੇ ਗਾੜ੍ਹਾ ਇਹ ਹੋ ਜਾਏਗਾ। ਇਸ ਹਲਵੇ ਨੂੰ ਦੋ ਤੋਂ ਤਿੰਨ ਘੰਟੇ ਬਾਅਦ ਵੀ ਤੁਸੀਂ ਜੇਕਰ ਖਾਓਗੇ ਫਿਰ ਵੀ ਇਹ ਰਸੀਲਾ ਲੱਗੇਗਾ, ਸੁੱਕੇਗਾ ਨਹੀਂ। ਇਸ ਦੇ ਵਿੱਚ ਆਪਾਂ ਜਿਹੜਾ ਘਿਓ ਰੱਖਿਆ ਸੀ ਬਚਾ ਕੇ ਦੋ ਚਮਚ, ਉਹ ਇਸ ਦੇ ਵਿੱਚ ਪਾ ਲਾਂਗੇ ਤੇ ਹੁਣ ਇਸ ਦੇ ਵਿੱਚ ਸ਼ਾਈਨਿੰਗ ਆ ਜਾਏਗੀ ਤੇ ਸੋਹਣਾ ਆਪਣਾ ਜਿਹੜਾ ਹਲਵਾ ਲੱਗੇਗਾ ਦੇਖਣ ਨੂੰ। ਤੇ ਭਾਵੇਂ ਤੁਸੀਂ ਇਸ ਹਲਵੇ ਨੂੰ ਦੋ ਦਿਨਾਂ ਬਾਅਦ ਵੀ ਖਾਓ ਫਿਰ ਵੀ ਤੁਹਾਨੂੰ ਰਸੀਲਾ ਹੀ ਮਿਲੇਗਾ, ਸੁੱਕੇਗਾ ਨਹੀਂ। ਇਸੇ ਹੀ ਤਰੀਕੇ ਨਾਲ ਤੁਸੀਂ ਇਹ ਜਿਹੜਾ ਹਲਵਾ ਸੂਜੀ ਦਾ ਬਣਾਇਓ। ਤੇ ਹੁਣ ਇਸ ਨੂੰ ਆਪਾਂ ਢੱਕ ਕੇ ਰੱਖਾਂਗੇ ਪੰਜ ਤੋਂ ਸੱਤ ਮਿੰਟ ਵਾਸਤੇ। ਤੁਸੀਂ ਇਹ ਵੇਖੋ ਕਿ ਜਿਹੜਾ ਹਲਵਾ ਆਪਣਾ ਗਾੜ੍ਹਾ ਹੋ ਗਿਆ। ਤੇ ਹੁਣ ਆਪਾਂ ਇਸ ਨੂੰ ਢੱਕ ਕੇ ਰੱਖਾਂਗੇ। ਇਸ ਤੋਂ ਬਾਅਦ ਅਸੀਂ ਹੁਣ ਇਸ ਨੂੰ ਨਹੀਂ ਸੁਕਾਵਾਂਗੇ।
ਸੂਜੀ ਦਾ ਹਲਵਾ ਆਪਣਾ ਰਸੀਲਾ ਤੇ ਦਾਣੇਦਾਰ ਬਣ ਕੇ ਤਿਆਰ ਹੋਇਆ ਹੈ, ਬਹੁਤ ਹੀ ਸਵਾਦ। ਤੇ ਇਹ ਬਿਨਾਂ ਚਾਸ਼ਨੀ ਤੋਂ, ਬਿਨਾਂ ਝੰਜਟ ਤੋਂ ਇੱਕ ਹੀ ਭਾਂਡੇ ਦੇ ਵਿੱਚ ਆਪਾਂ ਬਣਾ ਕੇ ਤਿਆਰ ਕੀਤਾ ਹੈ। ਕੁਝ ਖਾਸ ਸਮਾਂ ਨਹੀਂ ਜੇ ਲੱਗਿਆ, ਘੱਟ ਮਿਹਨਤ ਦੇ ਵਿੱਚ ਇਹ ਆਪਣਾ ਸੂਜੀ ਦਾ ਹਲਵਾ ਬਣ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਤੁਸੀਂ ਇਹ ਹਲਵਾ ਜ਼ਰੂਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗਾ। ਹਲਵਾ ਬਣਾਉਣ ਦੀ ਰੈਸਪੀ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਤੇ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸੂਜੀ ਦੇ ਹਲਵਾ ਬਣਾਉਣ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।